ਆਹ ਜਿਹੜਾ ਤੁਹਾਡਾ ਮਸਲਾ ਭਰਾਜ ਵਾਲਾ, ਇਹ ਇੱਕ ਨਿਵੇਕਲਾ, ਇੱਕ ਅਲੱਗਾ ਹੀ ਪਹਿਲੀ ਵਾਰ ਦੇਖਣ ਨੂੰ ਜਿੱਦਾਂ ਭ੍ਰਿਸ਼ਟਾਚਾਰ ਦਾ ਨਵਾਂ ਮੁਜੱਸਮਾ ਇਸ ਵਰਕਰ ਪਾਰਟੀ ਨੇ ਪੇਸ਼ ਕੀਤਾ। ਬੋਲੀਆਂ ਲੱਗ ਰਹੀਆਂ ਨੇ, ਨਿਲਾਮੀ ਹੋ ਰਹੀ ਆ। ਤੂੰ ਮੈਨੂੰ 30 ਲੱਖ ਦੇ ਦਿੱਤਾ, ਅਗਲਾ ਗਾਹਕ ਮੇਰੇ ਕੋਲ 55 ਲੱਖ ਦਾ ਆ ਗਿਆ, ਤੇਰੀ ਪ੍ਰਧਾਨਗੀ ਕੈਂਸਲ, ਫਲਾਣੇ ਨੂੰ ਪ੍ਰਧਾਨ ਬਣਾਇਆ ਜਾਵੇਗਾ। ਦੋਸਤੋ, ਸਾਰੇ ਤਹਿਸੀਲਾਂ 'ਚ ਨਿਲਾਮੀ ਲੱਗ ਰਹੀ ਹੈ, ਲੁੱਟ ਮਚ ਰਹੀ ਹੈ। ਸਾਰੇ ਥਾਣਿਆਂ ਦੇ ਵਿੱਚ ਜਿੰਨੀਆਂ ਪੋਸਟਿੰਗ ਟ੍ਰਾਂਸਫਰ ਮੁਨਸ਼ੀ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਹੋ ਰਹੀਆਂ, ਸਾਰੀਆਂ ਦਿੱਲੀ ਵਿੱਚ ਬੈਠੇ ਸੌਦੇ ਕਰਕੇ, ਇੱਥੇ ਇਹ ਸੌਦੇ ਕਰਕੇ ਨਿਲਾਮੀਆਂ ਹੋ ਰਹੀਆਂ, ਨਿਲਾਮੀਆਂ। ਭ੍ਰਿਸ਼ਟਾਚਾਰ ਪਹਿਲਾਂ ਵੀ ਸੀ ਪੰਜਾਬ 'ਚ, ਮੈਂ ਨਹੀਂ ਕਹਿੰਦਾ ਕਿ ਨਹੀਂ ਸੀਗਾ, ਲੇਕਿਨ ਉਹਦਾ ਕੋਈ ਮਾੜਾ ਮੋਟਾ ਕੋਈ ਸ਼ਰਮ ਰੱਖਦੇ ਸੀਗੇ। ਇਹ ਤਾਂ ਬੇਸ਼ਰਮ ਬੰਦੇ ਆ ਗਏ ਨੇ ਮੇਰੇ ਵੀਰੋ। ਮੈਂ 1.5 ਸਾਲ ਬਚਾ ਲੈਣਗੇ ਭਰਾਜ ਨੂੰ, 1.5 ਸਾਲ ਬਚਾ ਲੈਣਗੇ ਕਟਾਰੂਚੱਕ ਨੂੰ, 1.5 ਸਾਲ ਬਚਾ ਲੈਣਗੇ ਆ ਜਿਹੜੇ ਹੋਰ ਇਹਨਾਂ ਦੇ ਮਾਣੂਕੇ ਟਾਈਪ ਬੰਦੇ ਨੇ। ਬਾਅਦ ਵਿੱਚ ਅਲਟੀਮੇਟਲੀ ਉਸ ਪ੍ਰਮਾਤਮਾ ਵਾਹਿਗੁਰੂ ਦੀ ਕਚਹਿਰੀ ਵਿੱਚ ਕੱਲੇ ਕੱਲੇ ਦਾ ਹਿਸਾਬ ਹੋਵੇਗਾ। ਆ ਨਸ਼ਿਆਂ ਦੇ ਖਿਲਾਫ।